ਤੇ ਐਂ ਲੱਗਦਾ ਵੀ ਅਸੀਂ ਉਹਦੇ ਕਾਹਦੇ ਅੰਕਲ ਹੋਏ, ਪਾਣੀ ਖਤਮ ਕਰ ਰਹੇ ਇਹਨਾਂ ਵਾਸਤੇ। ਇਸ ਇਸ਼ੂ ਨੂੰ ਅੱਜ ਇੰਨਾ ਹੀ ਫੋਕਸ ਕਰਨ ਵਾਸਤੇ ਕਿ 13 ਪੰਜਾਬ ਦੇ ਵਿੱਚੋਂ ਲੋਕ ਸਭਾ ਦੇ ਐਮਪੀ ਜਾਣੇ ਨੇ, ਉਹਨਾਂ ਵਾਸਤੇ ਉਹ ਪਾਰਟੀਆਂ ਦਾ ਧਿਆਨ ਖਿੱਚਣ ਵਾਸਤੇ ਅੱਜ ਦਾ ਮੁੱਖ ਮੰਤਵ ਸਾਡਾ ਪ੍ਰੈਸ ਕਾਨਫਰੰਸ ਦਾ ਹੈ। ਤੇ ਇਹਦੇ ਨਾਲ ਇੱਕ ਸੁਨੇਹਾ ਤੁਹਾਡੇ ਸਾਰਿਆਂ ਦੇ ਰਾਹੀਂ ਆ, ਜਿਹੜਾ ਫੂਲਕਾ ਸਾਹਿਬ ਨੇ ਬੜੇ ਜ਼ੋਰ ਦੀ ਅਪੀਲ ਕੀਤੀ ਆ, ਬੇਨਤੀ ਕੀਤੀ ਆ ਕਿ ਤੁਸੀਂ ਆਪਣੇ ਥੱਲੇ ਭਾਈਚਾਰੇ ਨੂੰ ਜ਼ਰੂਰ ਆਪਣਾ ਇਹ ਨੈਤਿਕ ਫਰਜ਼ ਸਮਝਦੇ ਹੋਏ ਸੁਨੇਹਾ ਦਿਓ। ਜਿਹੜੇ ਵੀ ਖੜ੍ਹਦੇ ਨੇ ਲੋਕ, ਉਹਨਾਂ ਨੂੰ ਸਵਾਲ ਪੁੱਛਿਆ ਜਾਵੇ ਕਿ ਜਿਹੜੀ ਥ੍ਰੈਟ ਹੈ ਪਾਣੀ ਦੀ, ਇਹਦੇ ਵਾਸਤੇ।
ਉਹ ਜਿੰਨਾ ਕਿਸਾਨ ਦੀ ਮਿਹਨਤ ਨਾਲ ਸਰਕਾਰ ਦਾ ਫਾਇਦਾ ਹੋਇਆ, ਉਹ ਤਾਂ ਉਹਨਾਂ ਨੂੰ ਦੇ ਦਿਓ। 4-5 ਹਜ਼ਾਰ ਰੁਪਈਆ ਜਿਹੜਾ ਬਚ ਰਿਹਾ, ਕਮ ਸੇ ਕਮ ਉਹ ਤਾਂ ਸਰਕਾਰ ਕਿਸਾਨ ਨੂੰ ਦੇਵੇ, ਤਾਂ ਕਿ ਇਹ ਜਿਹੜੀ ਇਹ ਪ੍ਰੋਬਲਮ ਵਾਲੇ ਦੇ ਹੱਲ ਵਾਲੇ ਪਾਸੇ ਨੂੰ ਆਪਾਂ ਚੱਲੀਏ। ਪੂਰਾ ਹੱਲ ਨਹੀਂ ਨਿਕਲਣਾ, ਪਰ ਉਸ ਪਾਸੇ ਨੂੰ ਆਪਾਂ ਚੱਲੀਏ। ਹੁਣ ਅੱਜ ਜਿਹੜਾ ਸਾਨੂੰ ਮਤਲਬ ਕਿ ਅੱਜ ਮਕਸਦ ਤੁਹਾਨੂੰ ਸਾਰਿਆਂ ਨੂੰ ਤਕਲੀਫ ਦੇਣ ਦਾ ਇਹ ਆ ਕਿ ਮੀਡੀਆ ਸਾਥ ਦੇਵੇ। ਇਹ ਮੁੱਦਾ ਸਾਡੇ ਨਾਲੋਂ ਜ਼ਿਆਦਾ ਵਧੀਆ ਤਰੀਕੇ ਨਾਲ ਸਾਰੀਆਂ ਪੋਲੀਟੀਕਲ ਪਾਰਟੀਆਂ ਆਪਣੀ ਆਪਣੀ ਜੋ ਪਲਾਨ ਉਹ ਦੱਸ ਰਹੇ ਆ ਤੇ ਮੁੱਦੇ ਕਈ ਨੇ। ਪੰਜਾਬ ਦੇ ਬਹੁਤ ਮੁੱਦੇ ਨੇ, ਕਈ ਸਮੱਸਿਆਵਾਂ ਨੇ, ਕਈ ਪ੍ਰੋਬਲਮਸ ਨੇ ਪੰਜਾਬ ਦੀਆਂ। ਤੇ ਪਿੱਛੇ ਵੀ ਜੇਕਰ ਆਪਾਂ ਦੇਖਿਆ ਜਾਵੇ ਇਤਿਹਾਸ ਦੇ ਵਿੱਚ, ਪੰਜਾਬ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਪ੍ਰੋਬਲਮਸ ਆਈਆਂ, ਬੜੀਆਂ ਵੱਡੀਆਂ ਵੱਡੀਆਂ ਸਮੱਸਿਆਵਾਂ ਦਾ ਪੰਜਾਬ ਨੇ ਮੁਕਾਬਲਾ ਕੀਤਾ। ਮਤਲਬ ਕਿ ਤੁਸੀਂ ਮਤਲਬ ਇਹ ਇੱਕ ਦੋ ਦਹਾਕਿਆਂ ਦੀ ਗੱਲ ਨਹੀਂ, ਸਦੀਆਂ ਦੀ ਗੱਲ ਨਹੀਂ, ਕਈ ਸਦੀਆਂ ਤੋਂ ਦੇਖ ਲਓ, ਕਈ ਸੌ ਸਾਲਾਂ ਤੋਂ, ਕਈਆਂ ਤੋਂ 400 500 ਸਾਲ ਤੋਂ ਵੀ ਦੇਖ ਲਓ ਕਿ ਪੰਜਾਬ ਨੇ ਡਟ ਕੇ ਮੁਕਾਬਲਾ ਕੀਤਾ। ਜਿਹੜੀ ਵੀ ਸਮੱਸਿਆ ਆਈ ਆ, ਉਹਦੇ 'ਚ ਪੰਜਾਬੀ ਲੜੇ ਆ ਤੇ ਉਹ ਖੜੇ ਹੋਏ ਆ ਤੇ ਮੁਕਾਬਲਾ ਕੀਤਾ। ਪਰ ਇੱਕ ਹੁਣ ਐਸੀ ਸਮੱਸਿਆ ਜਿਹਦੇ 'ਚ ਕਾਫੀ ਹੱਦ ਤੱਕ ਆਪਾਂ ਖੁਦ ਰਿਸਪੌਂਸੀਬਲ ਆ ਉਹ ਸਮੱਸਿਆ ਨੂੰ ਖੜੇ ਕਰਨ ਵਿੱਚ। ਪਰ ਉਹ ਸਮੱਸਿਆ ਐਸੀ ਸਮੱਸਿਆ ਕਿ ਜਿਹੜੀ ਪੰਜਾਬ ਦੀ ਸਿਵਲਾਈਜੇਸ਼ਨ ਆ, ਪੰਜਾਬ ਦੀ ਹੋਂਦ ਆ, ਉਹ ਪੰਜਾਬ ਦੀ ਹੋਂਦ ਨੂੰ ਹੀ ਖਤਰਾ। ਜੇਕਰ ਅਸੀਂ ਅੱਜ ਤੱਕ ਹਰ ਸਮੱਸਿਆ ਦਾ ਮੁਕਾਬਲਾ ਕਰਦੇ ਰਹੇ, ਉਹ ਕਰਦੇ ਰਹੇ ਕਿ ਪੰਜਾਬ ਦਾ ਜ਼ਮੀਨ ਤੇ ਪੰਜਾਬ ਦਾ ਪਾਣੀ, ਪੰਜਾਬ ਦੀ ਜ਼ਮੀਨ ਤੇ ਪੰਜਾਬ ਦੇ ਪਾਣੀ ਦਾ ਕੋਈ ਮੁਕਾਬਲਾ ਹੀ ਨਹੀਂ ਕਿਤੇ ਦੁਨੀਆ ਦੇ ਵਿੱਚ।
ਇੰਨੀ ਉਪਜਾਊ ਜ਼ਮੀਨ ਤੇ ਇੰਨਾ ਵਧੀਆ ਪਾਣੀ, ਇਸ ਦਾ ਕੋਈ ਮੁਕਾਬਲਾ ਨਹੀਂ ਸਾਰੀ ਦੁਨੀਆ ਦੇ ਵਿੱਚ। ਪਰ ਅੱਜ ਜੋ ਹਾਲਤ ਆ, ਜੋ ਅੱਜ ਖਤਰਾ ਮੰਡਰਾ ਰਿਹਾ, ਉਹ ਉਸੇ ਜ਼ਮੀਨ ਤੇ ਉਸੇ ਪਾਣੀ ਦੇ ਉੱਤੇ ਮੰਡਰਾ ਰਿਹਾ। ਜਿੰਨੀਆਂ ਵੀ ਰਿਪੋਰਟ ਆ ਰਹੀਆਂ, ਉਹ ਇਹ ਆ ਰਹੀਆਂ ਕਿ ਅਗਲੇ ਆਉਣ ਵਾਲੇ ਕੁਝ ਸਾਲ ਦੇ ਵਿੱਚ ਪੰਜਾਬ ਦੀ ਜ਼ਮੀਨ ਬੰਜਰ ਹੋ ਜਾਣੀ ਆ ਤੇ ਪੰਜਾਬ ਦੇ ਨੀਚੇ ਵਾਲਾ ਪਾਣੀ ਜਿਹੜਾ ਹੋਊਗਾ ਉਹਦਾ ਲੈਵਲ ਇੰਨਾ ਥੱਲੇ ਚਲਾ ਜਾਊਗਾ ਕਿ ਉਹ ਵਰਤਣ ਦੇ ਕਾਬਿਲ ਹੀ ਨਹੀਂ ਰਹਿਣਾ, ਨਾ ਖੇਤੀ ਦੇ, ਨਾ ਪਸ਼ੂਆਂ ਦੇ, ਨਾ ਬੰਦਿਆਂ ਦੇ, ਬਿਲਕੁਲ ਕਾਬਿਲ ਨਹੀਂ ਰਹਿਣਾ। ਇਹ ਹਾਲਤ ਜਿੰਨੀਆਂ ਰਿਪੋਰਟਸ ਆ ਸਾਰੀਆਂ ਕਹਿ ਰਹੀਆਂ, ਸਿਰਫ ਰਿਪੋਰਟਸ ਆਪਣਾ ਕੋਈ ਕਹਿ ਰਿਹਾ 10 ਸਾਲ, ਕੋਈ ਕਹਿ ਰਿਹਾ 15 ਸਾਲ, ਪਰ ਜਿਸ ਤਰੀਕੇ ਨਾਲ ਹਾਲਤ ਚੱਲ ਰਿਹਾ, ਜੇ ਸੈਂਟਰਲ ਵਾਟਰ ਕਮਿਸ਼ਨ ਦਾ ਲਈਏ, ਉਹ ਕਹਿ ਰਿਹਾ ਜੀ 2039 ਤੱਕ ਤਾਂ ਪੂਰਾ ਪੰਜਾਬ ਬੰਜਰ ਹੋ ਜਾਊ। ਪਰ ਕੁਛ ਕੁ ਵਿੱਚ ਪਾਰਟ ਐਸੇ ਆ, ਕੁਛ ਕੁ ਜ਼ਿਲ੍ਹੇ ਐਸੇ ਆ ਜੋ ਕਿ ਜਲਦੀ ਹੋ ਜਾਣਗੇ। ਪਰ ਜਿਵੇਂ ਹਾਲਤ ਚੱਲ ਰਹੀ ਆ, ਜਿਸ ਪੋਜੀਸ਼ਨ ਜਿਵੇਂ ਚੱਲ ਰਹੀ ਆ ਇਸ ਟਾਈਮ, ਜੇਕਰ ਇਸੇ ਤਰ੍ਹਾਂ ਚੱਲਦੀ ਰਹੀ ਤਾਂ ਇਹ 10 ਸਾਲ ਨਹੀਂ ਟੱਪ ਵੀ ਨਹੀਂ ਆਉਣੀ। ਜਿਵੇਂ ਪਾਣੀ ਦਾ ਲੈਵਲ ਘੱਟ ਹੁੰਦਾ ਜਾ ਰਿਹਾ, ਆਪਾਂ ਜੇਕਰ ਲੋਕ ਸਭਾ ਦੇ ਇਲੈਕਸ਼ਨ 'ਚ ਆ ਜੀ, ਆਪਾਂ ਲੋਕ ਸਭਾ ਦੇ ਪਿਛਲੇ 4-5 ਇਲੈਕਸ਼ਨ ਦੇ ਵਿੱਚ ਦੇਖ ਲਓ, 2009 'ਚ ਲੋਕ ਸਭਾ ਦੇ ਇਲੈਕਸ਼ਨ ਹੋਏ, ਉਸ ਟਾਈਮ ਪੰਜਾਬ ਦੇ ਪਾਣੀ ਦਾ ਲੈਵਲ ਕੀ ਸੀ, ਕੀ ਸੀ? ਉਸ ਤੋਂ ਮਗਰੋਂ ਡਿੱਗਦਾ ਜਾ ਰਿਹਾ ਸੀ, ਪਰ ਅਜੇ ਇੰਨਾ ਬੁਰਾ ਹਾਲ ਨਹੀਂ ਸੀ। 2014 ਚ, ਹੁਣ 2009 ਤੋਂ ਲੈ ਕੇ 2014 ਤੱਕ ਜਿਹੜੇ ਮੈਂਬਰ ਅਸੀਂ ਚੁਣ ਕੇ ਇੱਥੋਂ ਐਮਪੀ ਭੇਜਦੇ ਹਾਂ, ਇਹ 13 ਬੰਦੇ ਪੰਜਾਬ ਦੀ ਆਵਾਜ਼ ਆ, ਪੰਜਾਬ ਦੀ ਆਵਾਜ਼। ਜਿਹੜਾ ਦੇਸ਼ ਦਾ ਰਾਜ ਆ ਉਹ ਪਾਰਲੀਮੈਂਟ ਨੇ, ਲੋਕ ਸਭਾ ਨੇ ਕਰਨਾ ਦੇਸ਼ ਤੇ, ਤੇ ਉਹਦੇ ਵਿੱਚ ਪੰਜਾਬ ਦੀ ਆਵਾਜ਼ ਬਣ ਕੇ ਉਹ 13 ਬੰਦੇ ਬੈਠਦੇ ਆ, ਉਹਨਾਂ ਨੇ ਪੰਜਾਬ ਦੀ ਆਵਾਜ਼ ਬਣ ਕੇ ਬੋਲਣਾ ਉੱਥੇ। 2009 ਤੋਂ 2014 ਦੇ ਤੱਕ ਜਿਹੜੇ ਸਾਡੇ ਐਮਪੀ ਸੀ, ਉਹਨਾਂ ਨੇ ਕਿੰਨਾ ਕੁ ਕੰਮ ਕੀਤਾ ਕਿ ਇਹ ਜੋ ਸਮੱਸਿਆ ਦਾ ਹੱਲ ਲਈ? 2014 ਦੇ ਵਿੱਚ ਅਗਲੇ ਇਲੈਕਸ਼ਨ ਵੇਲੇ ਉਦੋਂ ਵੀ ਬੁਰਾ ਹਾਲ ਹੋ ਗਿਆ, ਉਦੋਂ ਵੀ ਬੁਰਾ ਹਾਲ ਹੋ ਗਿਆ। ਹੁਣ 2014 ਤੋਂ ਲੈ ਕੇ ਜਿਹੜੇ 2019 ਤੱਕ ਦੇਖ ਲਓ, 2019 ਤੱਕ ਉਦੋਂ ਵੀ ਬੁਰਾ ਹਾਲ ਹੋ ਗਿਆ।
ਅੱਜ 2024 ਚ ਅਸੀਂ ਬੈਠੇ ਹਾਂ। ਇਸ ਟਾਈਮ ਪੰਜਾਬ ਦੇ ਕਿੰਨੇ ਹੀ ਜ਼ਿਲ੍ਹੇ, ਜੋਤੀ ਜੀ ਐਕਸਪਰਟ ਨੇ, ਤੁਹਾਨੂੰ ਦੱਸਣਗੇ, ਪੰਜਾਬ ਦੇ ਕਿੰਨੇ ਹੀ ਜ਼ਿਲ੍ਹੇ ਡਾਰਕ ਜ਼ੋਨ 'ਚ ਨੇ, ਖਾਸ ਕਰਕੇ ਬਰਨਾਲਾ ਤੇ ਸੰਗਰੂਰ। ਮੇਰਾ ਇਲਾਕਾ ਬਰਨਾਲਾ, ਮੇਰਾ ਪਿੰਡ ਬਰਨਾਲੇ ਜ਼ਿਲ੍ਹੇ 'ਚ ਪੈਂਦਾ ਭਦੌੜ, ਉਹ ਡਾਰਕ ਕੀ ਡਾਰਕੈਸਟ ਜ਼ੋਨ ਆ ਇਸ ਟਾਈਮ ਹੋਇਆ ਪਿਆ। ਮਤਲਬ ਕਿ ਮੇਰੇ ਪਿੰਡ ਵਿੱਚ ਇਸ ਟਾਈਮ ਪਾਣੀ ਜੇ ਬੋਰ ਲਾਉਣਾ 500 ਫੁੱਟ ਤੇ ਜਾ ਕੇ ਲੱਗਦਾ, 500 ਤੇ, ਜਿਹੜਾ ਕਿ ਅੱਜ ਤੋਂ 4-5 ਸਾਲ ਪਹਿਲਾਂ ਕਮ ਮੇਰੇ ਖਿਆਲ 300 ਤੇ ਕਰ ਲੱਗ ਜਾਂਦਾ ਸੀ, ਅੱਜ 500 ਦੇ ਉੱਤੇ ਲੱਗ ਰਿਹਾ। ਪਟਿਆਲੇ ਜ਼ਿਲ੍ਹੇ ਦੇ ਵਿੱਚ ਕਈ ਜਗ੍ਹਾ ਐਸੀਆਂ ਨੇ ਜਿੱਥੇ 600 ਫੁੱਟ ਤੇ ਪਹੁੰਚ ਗਿਆ, 600 ਫੁੱਟ ਤੇ। ਹਰ ਸਾਲ ਜਦੋਂ ਤੁਸੀਂ ਨਵਾਂ ਬੋਰ ਲਗਾਉਂਦੇ ਹੋ, ਹਰ ਸਾਲ ਨਵਾਂ ਬੋਰ ਲਗਾਉਂਦੇ ਹੋ, ਕਮ ਸੇ ਕਮ 40-50 ਫੁੱਟ ਹੋਰ ਥੱਲੇ ਜਾਣਾ ਪੈ ਜਾਂਦਾ। ਤੇ ਇਸੇ ਤਰੀਕੇ ਨਾਲ ਇਹ ਜਿਹੜੇ ਡਾਰਕ ਜ਼ੋਨ ਨੇ, ਇਹਨਾਂ ਨੇ ਤਾਂ ਮੈਨੂੰ ਲੱਗਦੀ ਹੈ 2029 ਤੱਕ ਹੀ ਇਹ ਨੋ ਰਿਟਰਨ ਵਾਲੀ ਪੋਜੀਸ਼ਨ ਤੇ ਪਹੁੰਚ ਜਾਣਾ। ਅਗਲੇ ਲੋਕ ਸਭਾ ਇਲੈਕਸ਼ਨ ਤੱਕ ਸ਼ਾਇਦ ਅਸੀਂ ਇਸ ਨੂੰ, ਇਹ ਡਿਕਲਾਈਨ ਨੂੰ ਚੈੱਕ ਕਰਨ ਦੇ ਕਾਬਿਲ ਹੀ ਨਾ ਰਹੀਏ। ਇੰਨਾ ਕੁ ਬੁਰਾ ਹਾਲ ਹੋਣ ਜਾ ਰਿਹਾ ਜੇਕਰ ਆਪਾਂ ਹੁਣੇ ਨਾ ਸੁਧਰੇ, ਹੁਣੇ ਆਪਾਂ ਇਸ ਸਮੱਸਿਆ ਦਾ ਹੱਲ ਨਾ ਕੀਤਾ। ਹੁਣ ਜੋ ਲੋਕ ਸਭਾ ਇਲੈਕਸ਼ਨ ਦੇ ਵਿੱਚ ਸਾਰੇ ਕੈਂਡੀਡੇਟ ਜਿੰਨੇ ਖੜੇ ਨੇ, ਉਹ ਆਪਣੀ ਆਪਣੀਆਂ ਪਲਾਨ ਦੇ ਰਹੇ ਨੇ। ਸਾਡਾ ਅੱਜ ਦਾ ਮਕਸਦ ਇਹ ਆ ਕਿ ਇਹ ਜਿਹੜਾ ਪੰਜਾਬ ਦੀ ਹੋਂਦ ਦਾ ਮਸਲਾ, ਜਿਹੜਾ ਪੰਜਾਬ ਦੇ ਵਿੱਚ ਅੱਜ ਜੇਕਰ ਸਾਡੇ ਮੁਤਾਬਕ ਸਭ ਤੋਂ ਵੱਡੀ ਪ੍ਰੋਬਲਮ ਪੰਜਾਬ ਦੀ ਇਹ ਆ, ਜੇਕਰ ਸਾਡੀ ਜ਼ਮੀਨ ਹੀ ਬੰਜਰ ਹੋ ਗਈ, ਇੱਥੇ ਰਹਿ ਨਹੀਂ ਸਕਾਂਗੇ, ਰਹਿ ਨਹੀਂ ਸਕਾਂਗੇ, ਜ਼ਮੀਨ ਬੰਜਰ ਹੋ ਗਈ ਤੇ ਪੰਜਾਬ ਦੀ ਸਿਵਲਾਈਜੇਸ਼ਨ, ਪੰਜਾਬ ਦੀ ਹੋਂਦ ਨੂੰ ਖਤਰਾ। ਸਾਰੇ ਜਿੰਨੇ ਵੀ ਉਮੀਦਵਾਰ ਨੇ ਲੋਕ ਸਭਾ ਦੇ ਇਲੈਕਸ਼ਨ ਲੜ ਰਹੇ, ਇਹਦੇ ਵਿੱਚ ਸਾਰੇ ਆਪਣੀ ਆਪਣੀ ਪਲਾਨ ਦੇਣ ਕਿ ਉਹਨਾਂ ਦੀ ਕੀ ਪਲਾਨ ਹੈ, ਉਹ ਇਹ ਜਿਹੜੇ ਪੰਜਾਬ ਦੀ ਜ਼ਮੀਨ ਨੂੰ ਬੰਜਰ ਹੋਣੋਂ ਕਿਵੇਂ ਬਚਾਉਣਗੇ। ਇਹਦੇ ਵਿੱਚ ਸਾਡੀ ਮੀਡੀਆ ਨੂੰ ਬੇਨਤੀ ਆ ਕਿ ਦੇਖੋ, ਅਸੀਂ ਤਾਂ ਸਿਰਫ ਇੱਕ ਬੇਨਤੀ ਕਰ ਸਕਦੇ ਹਾਂ, ਪਰ ਮੀਡੀਆ ਨੂੰ ਬੇਨਤੀ ਆ ਕਿ ਤੁਸੀਂ ਪਹਿਲਾਂ ਵੀ ਇਸ ਮੁੱਦੇ ਤੇ ਬਹੁਤ ਸਾਥ ਦਿੱਤਾ, ਖਾਸ ਕਰਕੇ ਚੰਡੀਗੜ੍ਹ ਦੇ ਮੀਡੀਆ ਨੇ ਤਾਂ ਬਹੁਤ ਹੀ ਸਾਥ ਦਿੱਤਾ। ਵੈਸੇ ਤਾਂ ਸਾਰੇ ਪੰਜਾਬ ਦਾ ਮੀਡੀਆ ਇਹਦੇ ਬਾਰੇ ਬਹੁਤ ਹੀ ਵਰੀਡ ਆ, ਪਰ ਹੁਣ ਮੀਡੀਆ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਜਿੱਥੇ ਵੀ ਰਿਪੋਰਟਰ ਬੈਠੇ ਨੇ ਪੰਜਾਬ ਦੇ ਵਿੱਚ, ਉਹ ਜਾ ਜਾ ਕੇ ਆਪਣੇ ਕੈਂਡੀਡੇਟਸ ਨੂੰ, ਉਸ ਇਲਾਕੇ ਦੇ ਉਮੀਦਵਾਰਾਂ ਨੂੰ ਇਹ ਪੁੱਛਣ ਕਿ ਦੱਸੋ ਜੀ, ਤੁਹਾਡੀ ਕੀ ਪਲਾਨ ਹੈ, ਜਿੱਥੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ, ਤੁਹਾਡੀ ਆਪਣੀ ਕਨਸਟੀਚੁਐਂਸੀ ਦੇ ਵਿੱਚ ਤੁਸੀਂ ਜ਼ਮੀਨ ਨੂੰ ਬੰਜਰ ਹੋਣੋਂ ਕਿਵੇਂ ਬਚਾਉਣਾ।
ਹੁਣੇ ਉਹਨਾਂ ਤੋਂ ਪਲਾਨ ਪੁੱਛੋ। ਗੱਲਾਂ ਨਹੀਂ, ਮੈਂ ਜੇ ਕਰੂੰ, ਮੈਂ ਉਹ ਕਰੂੰ, ਮੈਂ ਸੈਂਟਰ 'ਚ ਕਰੂੰ, ਮੈਂ ਜੇ ਕਰੂੰ, ਉਹ ਨਹੀਂ। ਪਲਾਨ ਦਿਓ ਕਿ ਤੁਸੀਂ ਕਿਵੇਂ ਬਚਾਉਣਾ, ਕੀ ਪਲਾਨ ਹੈ, ਕਿਸ ਤਰੀਕੇ ਨਾਲ ਤੁਸੀਂ ਬਚਾਉਣਾ ਪੰਜਾਬ ਦੀ ਜ਼ਮੀਨ ਨੂੰ ਬੰਜਰ ਹੋਣੋਂ। ਔਰ ਇਹ ਨਹੀਂ ਕਿ ਇਸ ਸਮੱਸਿਆ ਦਾ ਹੱਲ ਨਹੀਂ, ਸਮੱਸਿਆ ਦਾ ਹੱਲ ਹੈ, ਪਰ ਮਾਫ ਕਰਨਾ, ਬਦਕਿਸਮਤੀ ਸਾਡੀ ਇਹ ਆ ਕਿ ਅਜੇ ਤੱਕ ਸਾਡੀ ਪੋਲੀਟੀਕਲ ਕਲਾਸ ਦਾ ਇਸ ਪਾਸੇ ਨੂੰ ਧਿਆਨ ਨਹੀਂ ਗਿਆ, ਧਿਆਨ ਨਹੀਂ ਗਿਆ। ਇੱਕ ਹੱਲ ਸਮੱਸਿਆ ਦਾ ਲੱਭਿਆ ਸੀ, ਜਿਹੜਾ ਸੀ ਕਿ ਝੋਨਾ ਸਿੱਧੀ ਬਿਜਾਈ ਨਾਲ ਕਰੋ। ਜਦੋਂ ਸਿੱਧੀ ਬਿਜਾਈ ਨਾਲ ਝੋਨਾ ਕਰਦੇ ਆ ਤਾਂ ਪਾਣੀ ਤਕਰੀਬਨ ਪੰਜਵਾਂ ਛੇਵਾਂ ਹਿੱਸਾ ਹੀ ਲੱਗਦਾ। ਔਰ ਜਿਹੜੀ ਸਿੱਧੀ ਬਿਜਾਈ ਨਾਲ ਜਿਹੜਾ ਝੋਨਾ ਬੀਜਦੇ ਸੀ, ਉਹ ਜਿੰਨਾ ਪਹਿਲਾਂ ਬੀਜਦੇ ਸੀ ਉਹ ਵੀ ਘਟੀ ਜਾਂਦਾ। 2021 ਚ 6 ਲੱਖ ਏਕੜ 2021 ਚ ਬੀਜਿਆ ਸੀ। 2022 ਚ ਜੋ ਮੌਜੂਦਾ ਸਰਕਾਰ ਆਈ, ਉਹਨਾਂ ਨੇ ਕਿਹਾ ਸੀ 1500 ਰੁਪਇਆ ਮੁਆਵਜ਼ਾ ਦੇਵਾਂਗੇ ਤੇ ਅਸੀਂ ਇਸ ਵਾਰੀ 22 ਲੱਖ ਕਿੱਲੇ, ਮਤਲਬ ਕਿ 1/3, 1/3 ਦੀ 1/4 ਬਣ ਜਾਂਦਾ 75 ਲੱਖ ਦੇ ਉੱਤੇ, ਕਿ 22 ਲੱਖ ਕਿੱਲੇ ਅਸੀਂ ਸਿੱਧੀ ਬਿਜਾਈ ਨਾਲ ਬੀਜਾਂਗੇ। ਪਰ 2022 ਦੇ ਵਿੱਚ 2,20,000 ਕਿੱਲੇ ਬੀਜੇ ਗਏ, 2,20,000। ਮਤਲਬ ਕਿ ਜਿਹੜਾ ਸਮੱਸਿਆ ਦਾ ਹੱਲ ਹੈ, ਉਸ ਤੋਂ ਬਾਅਦ ਆ 2023 ਦੇ ਵਿੱਚ ਤਾਂ ਮਤਲਬ ਕਿ ਉਦੋਂ ਵੀ ਜ਼ਿਆਦਾ ਬੁਰਾ ਹਾਲ ਹੋ ਗਿਆ ਸੀ। ਹੁਣ ਜੇ ਆਪਾਂ ਦੇਖਿਆ ਜਾਵੇ, ਜਿਹੜਾ ਸਿੱਧੀ ਬਿਜਾਈ ਨਾਲ ਝੋਨਾ ਬੀਜਣਾ, ਉਹਦੇ ਨਾਲ ਪਾਣੀ ਦੀ ਇੰਨੀ ਬਚਤ ਆ ਤੇ ਨਾਲ ਦੀ ਨਾਲ ਸਰਕਾਰ ਨੂੰ ਬਚਤ ਆ, ਕਿਸਾਨ ਨੂੰ ਤੁਹਾਡੀ ਬਚਤ ਹੈ, ਪਨੀਰੀ ਦੀ ਬਚਤ ਤੋਂ ਸਾਰੀਆਂ ਤੁਹਾਨੂੰ ਅਸੀਂ ਪਹਿਲਾਂ ਦੱਸ ਚੁੱਕੇ ਹਾਂ। ਸਰਕਾਰ ਕਮ ਸੇ ਕਮ ਨਹੀਂ ਤਾਂ 4 ਤੋਂ 5,000 ਰੁਪਈਆ ਸਰਕਾਰ ਨੂੰ ਬਚਤ ਹੁੰਦੀ ਆ ਉਹਦੇ ਨਾਲ, ਕਿਉਂਕਿ ਜਿਹੜੀ ਮੁਫਤ ਬਿਜਲੀ ਸਰਕਾਰ ਦਿੰਦੀ ਆ, ਜਿਸ ਮੋਟਰ ਨੇ ਜਿੰਨਾ ਕਰਨਾ ਉਦੋਂ ਪੰਜਵਾਂ ਹਿੱਸਾ, ਜਿਹਨੇ ਕਿਸੇ ਨੇ 200 ਯੂਨਿਟ ਵਰਤੇ ਆ ਤੇ ਸਿੱਧੀ ਬਿਜਾਈ ਦੇ ਨਾਲ ਉਹਨੇ ਮੁਸ਼ਕਲ ਨਾਲ 30-40 ਯੂਨਿਟ ਲੱਗਣੇ ਆ। ਤੇ ਗਰਮੀਆਂ ਦੇ ਦਿਨਾਂ ਵਿੱਚ ਇੰਨੇ ਮਹਿੰਗੇ ਰੇਟ ਦੇ ਉੱਤੇ ਸਰਕਾਰ ਜਿਹੜੀ ਬਿਜਲੀ ਖਰੀਦਦੀ ਆ, ਉਸ ਜੇਕਰ ਇਹ ਪਾਸੇ ਨੂੰ ਚਲ ਜਾਓ ਉਹਦੀ ਕੋਈ ਲੋੜ ਨਹੀਂ ਪਊਗੀ। ਕਮ ਸੇ ਕਮ ਨਹੀਂ ਤਾਂ 4 ਤੋਂ 5,000 ਰੁਪਇਆ ਸਰਕਾਰ ਦੀ ਬਚਤ ਆ। ਹਰਿਆਣੇ ਦੇ ਵਿੱਚ ਮੁਫਤ ਬਿਜਲੀ ਨਹੀਂ ਹੈ, ਪਰ ਫਿਰ ਵੀ ਹਰਿਆਣਾ ਸਿੱਧੀ ਬਿਜਾਈ ਦੇ ਵਾਸਤੇ 4000 ਰੁਪਇਆ ਪਰ ਕਿੱਲਾ ਦੇ ਰਿਹਾ।
ਪਰ ਪੰਜਾਬ ਦੇ ਵਿੱਚ 2023 ਦੇ ਵਿੱਚ ਕੋਈ ਅਨਾਉਂਸਮੈਂਟ ਨਹੀਂ ਸੀ ਹੋਈ ਕਿ ਕੀ ਮੁਆਵਜ਼ਾ ਦਿੱਤਾ ਜਾਏਗਾ। ਅਜੇ ਤੱਕ ਵੀ ਝੋਨੇ ਦਾ ਸੀਜ਼ਨ ਆਉਣ ਵਾਲਾ, ਅਜੇ ਤੱਕ ਪੰਜਾਬ ਸਰਕਾਰ ਨੇ ਕੋਈ ਅਨਾਉਂਸਮੈਂਟ ਨਹੀਂ ਕੀਤੀ ਕਿ ਸਿੱਧੀ ਬਿਜਾਈ ਵਾਲਿਆਂ ਨੂੰ ਕਿੰਨੇ ਦਿੱਤੇ ਜਾਣਗੇ। ਅਸੀਂ ਇਹ ਕਹਿੰਦੇ ਆ ਸਰਕਾਰ ਨੇ ਆਪਣੇ ਜੇਬ ਚੋਂ ਨਾ ਦਿਓ, ਉਹ ਜਿੰਨਾ ਕਿਸਾਨ ਦੀ ਮਿਹਨਤ ਨਾਲ ਸਰਕਾਰ ਦਾ ਫਾਇਦਾ ਹੋਇਆ ਉਹ ਤਾਂ ਉਹਨਾਂ ਨੂੰ ਦੇ ਦਿਓ। 4-5 ਹਜ਼ਾਰ ਰੁਪਈਆ ਜਿਹੜਾ ਬਚ ਰਿਹਾ ਕਮ ਸੇ ਕਮ ਉਹ ਤਾਂ ਸਰਕਾਰ ਕਿਸਾਨ ਨੂੰ ਦੇਵੇ, ਤਾਂ ਕਿ ਇਹ ਜਿਹੜੀ ਇਹ ਪ੍ਰੋਬਲਮ ਵਾਲੇ ਦੇ ਹੱਲ ਵਾਲੇ ਪਾਸੇ ਨੂੰ ਆਪਾਂ ਚੱਲੀਏ। ਪੂਰਾ ਹੱਲ ਨਹੀਂ ਨਿਕਲਣਾ, ਪਰ ਉਸ ਪਾਸੇ ਨੂੰ ਆਪਾਂ ਚੱਲੀਏ। ਹੁਣ ਅੱਜ ਜਿਹੜਾ ਸਾਨੂੰ ਮਤਲਬ ਕਿ ਅੱਜ ਮਕਸਦ ਤੁਹਾਨੂੰ ਸਾਰਿਆਂ ਨੂੰ ਤਕਲੀਫ ਦੇਣ ਦਾ ਇਹ ਆ ਕਿ ਮੀਡੀਆ ਸਾਥ ਦੇਵੇ। ਇਹ ਮੁੱਦਾ ਸਾਡੇ ਨਾਲੋਂ ਜ਼ਿਆਦਾ ਵਧੀਆ ਤਰੀਕੇ ਨਾਲ ਮੀਡੀਆ ਨੂੰ ਟੇਕਅਪ ਕਰ ਸਕਦਾ ਤੇ ਜਗ੍ਹਾ ਜਗ੍ਹਾ ਦੇ ਉੱਤੇ ਜਿੰਨੇ ਵੀ ਉਮੀਦਵਾਰ ਆ ਉਹ ਸਾਰਿਆਂ ਤੋਂ ਜਾ ਕੇ ਉਹਨਾਂ ਦੀ ਪਲਾਨ ਪੁੱਛੋ ਕਿ ਪੰਜਾਬ ਦੀ ਜ਼ਮੀਨ ਨੂੰ ਬੰਜਰ ਹੋਣ ਦੀ ਪਲਾਨ ਤੁਹਾਡੀ ਕੀ ਆ, ਉਹ ਪਲਾਨ ਆਪਣੀ ਦੇਣ। ਇਹ ਤੁਹਾਨੂੰ ਬੇਨਤੀ ਆ। ਡਾਕਟਰ ਅਵਤਾਰ ਸਿੰਘ ਜੀ ਹੁਣ ਤਾਂ ਦੱਸਣਗੇ, ਇਹਨਾਂ ਨੇ ਜਿਨ੍ਹਾਂ ਨੇ ਇੱਕ ਇਸ ਸਮੱਸਿਆ ਦਾ ਹੱਲ ਬਹੁਤ ਵਧੀਆ ਤਰੀਕੇ ਨਾਲ ਨਿਕਾਲਿਆ, ਸਕਸੈਸਫੁਲ ਨਿਕਾਲਿਆ। ਤੇ ਇਹ ਜੇਕਰ ਜਿਹੜੇ ਉਮੀਦਵਾਰ ਨੂੰ ਨਾ ਇਸ ਦੇ ਬਾਰੇ ਜਾਣਕਾਰੀ ਹੋਵੇ ਤਾਂ ਇਸ ਸਮੱਸਿਆ ਦਾ ਇੱਕ ਹੱਲ, ਅਸੀਂ ਨਹੀਂ ਕਹਿੰਦੇ ਇਕੱਲਾ ਹੱਲ ਇਹੀ ਆ ਜੋ ਡਾਕਟਰ ਅਵਤਾਰ ਸਿੰਘ ਨੇ ਨਿਕਾਲਿਆ, ਇੱਕ ਹੱਲ ਇਹ ਵੀ ਹੈ, ਹੋਰ ਵੀ ਹੋਣਗੇ, ਪਰ ਜੇ ਨਹੀਂ ਤਾਂ ਕੋਈ ਵੀ ਉਮੀਦਵਾਰ, ਕੋਈ ਵੀ ਪੋਲੀਟੀਸ਼ੀਅਨ, ਕੋਈ ਵੀ ਲੀਡਰ, ਜ਼ਿਆਦਾਤਰ ਤਾਂ ਜਾ ਆ ਫਗਵਾੜੇ ਇਹਨਾਂ ਦੇ ਫਾਰਮ ਤੇ ਜ਼ਿਆਦਾ ਜਾ ਆ, ਜਿਨ੍ਹਾਂ ਨੇ ਜਾਣਾ ਹੋਵੇ ਜਾ ਕੇ ਉੱਥੇ ਦੇਖੋ। ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਡੈਮੋਨਸਟ੍ਰੇਸ਼ਨ ਫਾਰਮ ਬਣਾਏ ਆ, ਉੱਥੇ ਜਾ ਕੇ ਦੇਖੋ, ਜਾ ਕੇ ਉੱਥੇ ਖੁਦ ਦੇਖੋ। ਭਦੌੜ ਵੀ ਮੇਰੇ ਪਿੰਡ ਵੀ ਬਣਾਇਆ ਸੀ, ਪਰ ਉੱਥੇ ਜਾਓ, ਜਾ ਕੇ ਖੁਦ ਦੇਖੋ ਔਰ ਉਹ ਖੁਦ ਦੇਖ ਕੇ ਆਓ। ਜੇਕਰ ਹੋਰ ਤੁਹਾਨੂੰ ਕੋਈ ਸਮੱਸਿਆ ਦਾ ਹੱਲ ਨਹੀਂ ਤਾਂ ਇਹ ਇੱਕ ਤਰੀਕਾ ਹੈਗਾ, ਪਰ ਗੱਲ ਆ ਉਸ ਪਾਸੇ ਨੂੰ ਚੱਲਣ ਦੀ ਲੋੜ ਆ ਸਾਨੂੰ। ਡਾਕਟਰ ਅਵਤਾਰ ਸਿੰਘ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਮੰਤਵ ਜਿਹੜਾ ਤੁਹਾਡੇ ਨਾਲ ਸਾਂਝਾ ਕੀਤਾ ਗਿਆ, it is a threat to Punjab civilization. ਆਪਾਂ ਸਾਰੇ ਆ ਜਾਂਦੇ, ਜਿਸ ਲਈ ਆਪਾਂ ਤੋਂ ਛੋਟਿਆਂ ਨੂੰ ਮੈਂ ਦੇਖਦਾ ਤੇ ਐਂ ਲੱਗਦਾ ਵੀ ਅਸੀਂ ਉਹਦੇ ਕਾਹਦੇ ਅੰਕਲ ਹੋਏ, ਪਾਣੀ ਖਤਮ ਕਰ ਰਹੇ ਇਹਨਾਂ ਵਾਸਤੇ। ਇਸ ਇਸ਼ੂ ਨੂੰ ਅੱਜ ਇੰਨਾ ਹੀ ਫੋਕਸ ਕਰਨ ਵਾਸਤੇ ਕਿ 13 ਪੰਜਾਬ ਦੇ ਵਿੱਚੋਂ ਲੋਕ ਸਭਾ ਦੇ ਐਮਪੀ ਜਾਣੇ ਨੇ, ਉਹਨਾਂ ਵਾਸਤੇ ਉਹ ਪਾਰਟੀਆਂ ਦਾ ਧਿਆਨ ਖਿੱਚਣ ਵਾਸਤੇ ਇਹਦਾ ਮੁੱਖ ਮੰਤਵ ਸਾਡਾ ਪ੍ਰੈਸ ਕਾਨਫਰੰਸ ਦਾ ਹੈ। ਤੇ ਇਹਦੇ ਨਾਲ ਇੱਕ ਸੁਨੇਹਾ ਤੁਹਾਡੇ ਸਾਰਿਆਂ ਦੇ ਰਾਹੀਂ ਆ ਜਿਹੜਾ ਫੂਲਕਾ ਸਾਹਿਬ ਨੇ ਬੜੇ ਜ਼ੋਰ ਦੇ ਕੇ ਅਪੀਲ ਕੀਤੀ ਆ, ਬੇਨਤੀ ਕੀਤੀ ਆ ਕਿ ਤੁਸੀਂ ਆਪਣੇ ਥੱਲੇ ਭਾਈਚਾਰੇ ਨੂੰ ਜ਼ਰੂਰ ਆਪਣਾ ਇਹ ਨੈਤਿਕ ਫਰਜ਼ ਸਮਝਦੇ ਹੋਏ ਸੁਨੇਹਾ ਦਿਓ। ਜਿਹੜੇ ਵੀ ਖੜਦੇ ਨੇ ਲੋਕ, ਉਹਨਾਂ ਨੂੰ ਸਵਾਲ ਪੁੱਛਿਆ ਜਾਵੇ ਕਿ ਜਿਹੜੀ ਥ੍ਰੈਟ ਹੈ ਪਾਣੀ ਦੀ, ਇਹਦੇ ਵਾਸਤੇ ਕੀ ਕਰਨ। ਇਹਦੇ ਨਾਲ ਹੀ ਅੱਜ ਨਹੀਂ, ਜਿਸ ਵੇਲੇ ਇਲੈਕਸ਼ਨਾਂ ਹੋਣਗੀਆਂ, ਇੱਦਾਂ ਹੀ ਇੱਥੇ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ ਵੀ ਜਾਵੇਗੀ ਫੂਲਕਾ ਸਾਹਿਬ ਦੀ ਅਗਵਾਈ ਦੇ ਵਿੱਚ, ਪਹਿਲਾਂ ਵੀ ਕਰਦੇ ਰਹੇ ਆ। ਰੈਸਟ ਸ਼ੋਰ, ਹੱਲ ਹੈ। ਸੋ ਬੜਾ ਧੰਨਵਾਦ ਤੁਹਾਡਾ, ਤੁਸੀਂ ਆਏ ਹੋ, ਤੁਸੀਂ ਸਾਡਾ ਸਮਾਜ ਦਾ ਪਾਰਟ ਐਂਡ ਪਾਰਸਲ ਹੋ ਤੇ ਹੋਰ ਵਧੇਰੇ ਰੋਲ ਪਲੇ ਕਰੋ। ਸਾਡੇ ਨੰਬਰ ਬੇਸ਼ੱਕ ਤੁਸੀਂ ਸਾਡੇ ਕੋਲ ਲੈ ਲਓ, ਤੁਸੀਂ ਇੱਕ ਨਹੀਂ, ਦੋ ਨਹੀਂ, ਜਿੰਨੇ ਵੀ ਸਵਾਲ ਪੈਦਾ ਹੁੰਦੇ ਨੇ ਸਾਡੇ ਕੋਲੋਂ ਸਮੇਂ ਸਮੇਂ 'ਤੇ ਪੁੱਛਦੇ ਰਹੋ। ਧੰਨਵਾਦ।
ਹਾਂਜੀ, ਇੱਕ ਪ੍ਰੈਸ ਰਿਲੀਜ਼ ਜ਼ਰਾ ਦੇ ਦਿਓ ਤੇ ਸਵਾਲ ਜੇ ਕਿਸੇ ਦਾ।
ਫੂਲਕਾ ਸਾਹਿਬ,
ਹਾਂਜੀ।
Madam, I want to ask.
ਫੂਲਕਾ ਸਾਹਿਬ, ਤੁਹਾਡੀ ਨਜ਼ਰ ਦੇ ਵਿੱਚ ਕੋਈ ਪਾਰਟੀ ਜਾਂ ਕੋਈ ਉਮੀਦਵਾਰ ਹੈ ਜਿਹੜੇ ਹੁਣ ਲੜ ਰਹੇ ਆ, ਜਿਹੜੇ ਪਾਣੀ ਬਚਾਉਣ ਵਾਸਤੇ ਕੰਮ ਕਰ ਸਕਦੇ ਹੋਣ?
ਮੈਂ ਇੱਕ ਮਿੰਟ ਇਹਨਾਂ ਨੂੰ ਪੁੱਛਦਾ, ਕਿਉਂ ਜੀ ਆਪ ਕੋਈ ਹਨ ਜਿਹੜੇ ਇਸ ਪਾਸੇ ਨੂੰ, ਜਿਹੜੇ ਇਸ ਫੀਲਡ 'ਚ ਕੰਮ ਕਰ ਰਹੇ ਆ? ਦੇਖੋ, ਹੋ ਸਕਦਾ ਕਰ ਰਹੇ ਹੋਣ, ਸਾਡੀ ਨੌਲੇਜ ਵਿੱਚ ਨਹੀਂ ਹੈ। ਆਪਣੇ ਆਪਣੇ ਲੈਵਲ ਤੇ ਕਰ ਰਹੇ ਆ, ਜ਼ਰੂਰੀ ਨਹੀਂ ਕਿ ਵੀ ਸਾਡੇ ਨਾਲ ਮਿਲ ਕੇ ਹੀ ਕਰਨ, ਉਹ ਸਾਡੀ ਨੌਲੇਜ ਵਿੱਚ ਨਹੀਂ ਹੈ।
Madam, I have a question for you.
ਕੋਈ ਉਹਨਾਂ ਚੋਂ ਆਇਆ ਤੁਹਾਡੇ ਕੋਲ?
Has the rate of fall slowed down? Has the rate of fall in subsoil water level has slowed down?
No, it's increasing.
No, not at all.
Because there are figures being quoted.
Yeah, right. So actually,
The rate has receded from 1 meter to say 90 centimeters.
yeah. So actually, you see, since you're a knowledgeable person, statistics can be very easily manipulated. So the way I see it is,
Because there are multiple problems if you talk about the subsoil water.
huh, right.
The aquifers are also moving. They are moving southwest, towards southwest Punjab.
No, they are not moving. It's aquifer ਤਾਂ static ਹੈ, ਉਹਦੇ ਵਿੱਚ ਪਾਣੀ ਜਿਹੜਾ ਉਹ ਮੂਵ ਕਰਦਾ ਹੈ ਤੇ yeah.
Because there was a workshop by NIH, National Institute of Hydrology, the other day last week.
ਹਾਂਜੀ। ਹਾਂਜੀ।
So they spent one full day on this.
Yeah.
So they say ki aquifers are also dynamic, they are moving.
No, no. Basically, I think what they mean is the aquifer concent.
That again is, I'm sorry ma'am, I'm cutting in between.
ਹਾਂ।
That again is proportional to the digging, pulling out of water.
ਹਾਂ।
Yeah, correct.
Because the more the water is being pulled out, the aquifers are moving towards the natural gradients.
So the saturated aquifers are moving towards the less exploited areas.
There is a,
So what I want to say here is ਕਿ statistics ਜੋ ਹੈ ਨਾ, ਉਨਕੋ ਆਪ ਅਗਰ ਪ੍ਰੋਪਰਲੀ, ਤੁਸੀਂ ਅਗਰ ਪ੍ਰੋਪਰਲੀ ਐਨਾਲਾਈਜ਼ ਕਰੋ, ਤੁਹਾਨੂੰ ਦਿਸੇਗਾ ਕਿ ਜਿੱਥੇ ਲੋਕਾਂ ਨੂੰ ਪਾਣੀ ਦੀ ਲੋੜ ਹੈਗੀ ਹੈ, ਉੱਥੇ ਲੋਕਾਂ ਦੀ ਪ੍ਰੋਬਲਮ ਬੈਡ ਟੂ ਵਰਸ ਹੋ ਰਹੀ ਹੈ। ਤੇ ਜਿਨ੍ਹਾਂ ਪੋਰਸ਼ਨਸ ਪੰਜਾਬ ਦੇ ਜਿੱਥੇ ਕੈਨਾਲ ਸਿਸਟਮ ਨਹੀਂ ਹੈਗੇ ਹੈ, ਜਿੱਥੇ ਉਹਨਾਂ ਨੂੰ ਗਰਾਊਂਡ ਵਾਟਰ ਦੀ ਸਭ ਤੋਂ ਜ਼ਿਆਦਾ ਲੋੜ ਹੈ, ਉੱਥੇ ਜੇ ਪਾਣੀ ਦਾ ਲੈਵਲ ਗਿਰਦਾ ਜਾ ਰਿਹਾ, ਜਿਹੜਾ ਕਰੈਕਟ ਹੈ, ਜਿੱਥੇ ਰਾਈਜ਼ ਕਰ ਰਿਹਾ ਨਾ, ਉਹ ਇਸ ਕਰਕੇ ਰਾਈਜ਼ ਕਰ ਰਿਹਾ ਕਿਉਂਕਿ ਕੈਨਾਲ ਸਿਸਟਮ ਦੇ ਵਜ੍ਹਾ ਦੀ
ਕਿਉਂਕਿ percolation ਨਹੀਂ ਹੈਗੀ।
ਉਹ ਤੇ ਆਪਣੇ ਉਹ ਵੀ ਇੱਕ ਪ੍ਰੋਬਲਮ ਹੀ ਕ੍ਰੀਏਟ ਕਰ ਰਿਹਾ, ਉਹ ਵੀ ਪ੍ਰੋਬਲਮ ਸੋਲਵ ਨਹੀਂ ਕਰ ਰਿਹਾ। ਤੇ ਉਹ ਜਿਹੜਾ ਐਵਰੇਜ ਹੈਗਾ ਨਾ, ਉਹ ਬੜਾ ਮਿਸਲੀਡਿੰਗ ਐਵਰੇਜ ਹੈ। ਥੋੜਾ ਲੋਕਾਂ ਦੇ ਹਿਸਾਬ ਨਾਲ ਸੋਚੋ ਤੇ ਉਹ ਐਵਰੇਜ ਲੋਕਾਂ ਦੀ ਪ੍ਰੋਬਲਮ ਨੂੰ ਹੱਲ ਨਹੀਂ ਕਰ ਰਿਹਾ।
ਇਹ ਮੈਡਮ ਨੇ ਕਈ ਜਗ੍ਹਾ ਤੇ ਫਾਰਮਰਸ ਨਾਲ, ਕਿਸਾਨਾਂ ਨਾਲ ਗੱਲ ਕੀਤੀ। ਮੈਂ ਵੀ ਆਪਣੇ ਪਿੰਡ ਜਿਹੜਾ ਬੋਰ ਲਗਾਉਂਦਾ ਉਹਦੇ ਨਾਲ ਗੱਲ ਕੀਤੀ। ਉਸਨੇ ਕਿਹਾ ਕਿ ਜੀ ਪਹਿਲਾਂ ਜਿਹੜਾ ਅਸੀਂ 300 ਫੁੱਟ ਤੇ ਕਰਦੇ ਸੀ, ਉਸ ਤੋਂ ਬਾਅਦ 400 ਫੁੱਟ ਤੇ ਕਰਨ ਲੱਗੇ, ਹੁਣ 500 ਫੁੱਟ ਤੇ ਕਰਨ ਲੱਗੇ ਆ।
Yes. ਤਿੰਨ ਲੈਵਲ ਨੇ, what experts say, correct me if I'm wrong.
ਹਾਂਜੀ, ਹਾਂ,
There are three levels of aquifers. We have exhausted one, the top level. We are now pulling out water from the
second.
Second ਤੇ ਕੁਛ ਕਈ ਏਰੀਆ ਐਸੇ ਆ ਜੋ ਕਿ ਹੁਣ ਆਲਮੋਸਟ ਥਰਡ ਦੇ ਉੱਤੇ ਪਹੁੰਚਣ ਵਾਲੇ ਆ, ਕਿਉਂਕਿ ਜਿਹੜਾ ਫਸਟ 300 ਫੁੱਟ ਤੱਕ ਆ, ਜਿਹੜਾ ਸੈਕਿੰਡ ਆ ਉਹ ਹੈ 600, ਬਲਕਿ 100 ਮੀਟਰ ਤੇ 200 ਮੀਟਰ, 600 ਤੱਕ।
third and
ਜ਼ਿਆਦਾਤਰ ਏਰੀਆ ਜਿਹੜਾ ਡਾਰਕ ਜ਼ੋਨ ਵਾਲਾ ਉਹ ਆਲਮੋਸਟ ਥਰਡ ਤੱਕ ਪਹੁੰਚਣ ਵਾਲਾ, ਥਰਡ ਤੱਕ,
then it's end of story.
Third ਤੋਂ ਥੋੜਾ ਜਿਹਾ ਬਚੋਗੇ, ਪਰ ਜੇ ਥਰਡ ਤੋਂ ਹੋਰ ਥੱਲੇ ਨੂੰ ਚਲੇ ਗਏ ਨਾ ਤੇ ਫਿਰ ਉਹ ਨੋ ਰਿਟਰਨ ਹੋ ਜਾਣਾ। ਇਸੇ ਕਰਕੇ ਮਤਲਬ ਕਿ ਮੈਡਮ ਨੂੰ ਜਿਹੜਾ ਤੁਹਾਡਾ ਸਵਾਲ ਸੀ ਕਿ ਜਿਹੜਾ ਡਿਕਲਾਈਨ ਆ, ਹੁਣ ਜੇ ਡਿਕਲਾਈਨ ਇੱਕ ਸਾਲ 'ਚ ਇੰਨਾ ਹੁੰਦਾ ਸੀ, ਉਸ ਤੋਂ ਬਾਅਦ ਇਹ ਇੰਨਾ ਹੁੰਦਾ ਸੀ, ਉਹ ਹੁਣ ਇੱਕ ਸਾਲ 'ਚ ਇੰਨਾ ਹੋ ਰਿਹਾ। ਜਿਹੜਾ ਪਹਿਲਾਂ ਜਿੱਥੇ ਪਹਿਲਾਂ ਇੱਕ ਸਾਲ 'ਚ 10 ਫੁੱਟ ਪਾਣੀ ਡਿੱਗਦਾ ਸੀ, ਉੱਥੇ ਉਹ 20 ਫੁੱਟ ਲੋ ਹੋ ਰਿਹਾ। ਜਿੱਥੇ 20 ਫੁੱਟ ਸੀ, ਉੱਥੇ ਹੁਣ 30 ਫੁੱਟ ਲੋ ਹੋ ਰਿਹਾ।
Sir, ਇੱਕ ਮੀਟਰ ਦੀ ਐਵਰੇਜ ਹੈ, annual average is 1 meter.
ਮੈਂ ਫੁੱਟ ਦੀ ਗੱਲ ਕਰ ਰਿਹਾ ਨਾ ਆਪਾਂ, ਕਿਉਂਕਿ ਆਪਣੇ ਪਿੰਡਾਂ ਦੇ ਵਿੱਚ ਜਦੋਂ ਬੋਰ ਕਰਦੇ ਉਹ ਫੁੱਟ ਦੀ ਗੱਲ ਕਰਦੇ ਆ, ਤੇ ਤਾਂ ਕਰਕੇ ਉਹ ਫਿਗਰ ਚੂਜ਼ ਕਰ ਰਿਹਾ ਜੋ ਕਿ ਸਾਡੇ ਪਿੰਡ ਦੇ ਲੋਕ ਸਮਝਣ ਵੀ। ਉਹ ਤੁਸੀਂ ਕਿਸੇ ਵੀ ਕਿਸਾਨ ਨੂੰ ਪੁੱਛ ਲਓ, ਉਹ ਤੁਹਾਨੂੰ ਦੱਸੇਗਾ ਕਿ ਜਿਹੜਾ ਜਿੱਥੇ ਮੈਂ ਆਹ ਬੋਰ ਲਗਾਇਆ ਸੀ ਅਸੀਂ 10 ਸਾਲ ਪਹਿਲਾਂ, ਆਹ ਜਿਹੜਾ ਨਵਾਂ ਉਹਨੇ ਲਗਾਇਆ ਜਾਂ ਗੁਆਂਢੀ ਨੇ ਲਗਾਇਆ, ਉਦੋਂ ਡਬਲ ਤੇ ਲਗਾਇਆ ਆਲਮੋਸਟ।
ਤੇ ਇਹ ਗੱਲ ਨਾ ਸਿਰਫ ਪਾਣੀ ਦੀ ਨਹੀਂ ਹੈ। ਜਦ ਇੱਕ ਕਿਸਾਨ ਨੂੰ ਨਇਆ ਬੋਰ ਲਾਣਾ ਪੈਂਦਾ ਹੈ ਹਰ ਕੁਝ ਸਾਲਾਂ ਵਿੱਚ, ਉਹਦਾ ਕਾਸਟ ਲੱਗਦਾ ਹੈ। ਉਹ ਬਿਜਲੀ ਨਾ ਦੇ ਤਾਂ ਵੀ ਉਹਦੇ 1.5-2 ਲੱਖ ਲੱਗ ਗਏ ਨਇਆ ਬੋਰ ਬਣਾਉਣ 'ਚ।
ਪਾਈਪ ਤੇ, ਮੋਟਰ ਤੇ।
ਠੀਕ ਹੈ? ਫਿਰ ਹਰ ਸਾਲ 2 ਸਾਲ ਉਹਨੂੰ ਨਵੀਂ ਪਾਈਪਸ ਡਾਲਣੀ ਪੈਣਗੀ, ਉਹਦਾ ਕਾਸਟ ਲੱਗਦਾ ਹੈ। ਫਿਰ ਜਦੋਂ ਮੋਟਰ ਚਲਾਉਂਦਾ ਹੈ, ਉਹਦੀ ਮੋਟਰ ਫੁੱਕਦੀ ਵੀ ਜ਼ਿਆਦਾ ਹੈ। ਜਿੰਨਾ ਡੂੰਘਾ ਜਾਓਗੇ, ਮੋਟਰ ਫੁੱਕੇਗੀ ਉਨੀ ਜ਼ਿਆਦਾ।
And madam, cost of pulling out water, the deeper bore is, higher the
Yes. So that cost is sort of borne by the state because they pay for the electricity.
That's right.
But I'm saying ਕਿ even then ਉਹ ਪਾਈਪ ਲੋਅਰ ਕਰਨ ਦਾ ਵੀ ਤਾਂ ਕਾਸਟ ਹੈਗਾ ਹੈ। ਤੇ ਫਿਰ ਫਾਈਨਲੀ ਜਿੱਦਾਂ ਜਿੱਦਾਂ ਪਾਣੀ ਦੀ ਕੁਆਲਿਟੀ ਖਰਾਬ ਹੁੰਦੀ, ਜਿੰਨਾ ਅਸੀਂ ਨੀਚੇ ਜਾਂਦੇ ਹਾਂ, ਯੂਜੂਅਲੀ ਪਾਣੀ ਦੀ ਕੁਆਲਿਟੀ ਖਰਾਬ ਹੋ ਜਾਂਦੀ ਹੈ। ਤੇ ਜਿਹੜਾ ਤੁਸੀਂ ਤੀਸਰਾ ਐਕੁਇਫਰ ਕਹਿ ਰਹੇ ਸੀ, ਉਹਦੀ ਇੱਕ ਹੋਰ ਕੈਰੈਕਟਰਿਸਟਿਕ ਇਹ ਵੀ ਹੈ ਕਿ ਉਹਦਾ ਪਾਣੀ ਦੀ ਕੁਆਲਿਟੀ ਬਹੁਤ ਖਰਾਬ ਹੈਗੀ ਹੈ।
heavy metals huge quantity of
heavy metals ਹੈਗੇ ਨੇ ਤੇ ਉਹਦੇ ਕਾਰਨ ਸਾਡਾ ਨਿਊਟ੍ਰੀਸ਼ਨ ਕ੍ਰਾਈਸਿਸ ਤੇ ਹੁੰਦਾ ਹੀ ਹੈ, ਪਰ ਖੇਤ ਦੀ ਯੀਲਡ ਵੀ ਕਮ ਹੁੰਦੀ ਹੈ। ਤਾਂ it is also an economic problem for farmers.
Sir, ਥੋੜਾ ਜਿਹਾ ASR ਦਾ ਦੱਸ ਦਿਓ, ਕਿਵੇਂ ਫਰਕ ਹੈ ASR?
ਅੱਛਾ, ਇੱਕ ASR ਦੱਸ ਦੇ, ਕੋਈ ਹੋਰ ਕੁਐਸਚਨ ਜੀ ਇਹਦੇ ਬਾਰੇ? ਹਾਂ, ਉਹ ASR ਦਾ ਡਾਕਟਰ ਸਾਹਿਬ ਦੱਸਦੇ ਆ ਜੀ, ਆ ਜਾਓ।
ਬਸ ਤੁਹਾਡੀ ਤਾਂ ਸਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਜੀ ਕਿ ਇਹ ਸਾਰਿਆਂ ਨੇ ਤੁਹਾਡੇ ਤੇ ਅਸੀਂ ਡਿਪੈਂਡੈਂਟ ਆ, ਸਾਡਾ ਤਾਂ ਕੋਈ ਜ਼ੋਰ ਨਹੀਂ, ਸਾਡਾ ਜ਼ੋਰ ਹੋ ਤੁਸੀਂ। ਜਦੋਂ ਤੁਸੀਂ ਜਾ ਕੇ ਉਹਨਾਂ ਨੂੰ ਪੁੱਛੋਗੇ ਨਾ ਸਿਆਸਤਦਾਨਾਂ ਨੂੰ, ਉਹ ਫਿਰ ਜਵਾਬ ਦੇਣਗੇ ਤੇ ਫਿਰ ਇਸ ਬਾਰੇ ਸੋਚਣਾ ਸ਼ੁਰੂ ਕਰਨਗੇ। ਹੁਣ ਡਾਕਟਰ ਸਾਹਿਬ ਤੁਹਾਨੂੰ, ਕਿਉਂਕਿ ਹੁਣ ਇਹ ਝੋਨੇ ਦਾ ਸੀਜ਼ਨ ਆ ਗਿਆ, ASR ਵਿਧੀ ਬਾਰੇ ਦੱਸਦੇ ਆ।
Sir, briefly ਦੱਸ ਦਿਓ ਜੀ, ਫਿਰ ਤੁਹਾਡੇ ਤੋਂ ਪੋਲੀਟੀਕਲ ਸਵਾਲ ਪੁੱਛ।
ਹਾਂਜੀ,
ਮੈਂ ਕਿਹਾ ਫਟਾਫਟ ਦੱਸ ਦੇਣਗੇ।
ਹਾਂ, ਬਰੀਫਲੀ, ਜਲਦੀ ਜਲਦੀ ਜਲਦੀ।
ਹਾਂ, ਬਰੀਫਲੀ ਦੱਸ ਦੂੰਗਾ। ASR ਦੀ ਫੁੱਲ ਫਾਰਮ ਹੈ ਐਨਰੋਬਿਕ ਸੀਡਿੰਗ ਆਫ ਰਾਈਸ। ਤੇ ਕਿਉਂਕਿ ਝੋਨਾ ਜਿਹੜਾ ਹੈ, ਉਹ ਸਾਡੇ ਖਿੱਤੇ ਦੀ ਫਸਲ ਨਹੀਂ, ਉਹਦਾ ਜਿਹੜਾ ਜੜ੍ਹ ਖੇਤਰ ਆ ਉਹ ਮੰਗ ਕਰਦਾ ਹੈਗਾ ਐਨਰੋਬਿਕ ਕੰਡੀਸ਼ਨ ਦੀ, ਤੇ ਜਿਹੜਾ ਹੈਗਾ ਸਾਡੇ ਖਿੱਤੇ ਦੀ ਬਨਸਪਤੀ ਉਹਦਾ ਜੜ੍ਹ ਖੇਤਰ ਮੰਗ ਕਰਦਾ ਹੈਗਾ ਅਰੋਬਿਕ ਕੰਡੀਸ਼ਨ।
ਇਹਨਾਂ ਕੋਲ ਕੱਦੂ ਨਹੀਂ ਕਰਨਾ।
ਬਿਲਕੁਲ ਉਲਟ ਇੱਕ ਦੂਜੇ ਤੋਂ। ਐਨਰੋਬਿਕ ਕਰਨ ਦੇ ਦੋ ਤਰੀਕੇ ਨੇ। ਇੱਕ ਪਾਪਾ ਪਾਣੀ ਭਰਦੀ ਜਿਹੜਾ ਕੱਦੂ ਕਰਦੇ ਆ, ਉਹਦਾ ਮੇਨ ਮਕਸਦ ਕੀ? ਆਪਣੇ ਖੇਤ 'ਚ ਹਵਾ ਬਾਹਰ ਕੱਢਣੀ, ਐਨਰੋਬਿਕ ਕਰਨਾ। ਫਿਰ ਪਨੀਰੀ ਪੱਟ ਕੇ ਲਾਉਣੀ, ਵਧੀਆ ਚੱਲਦੀ ਹੈ। ਕਿਉਂ ਵਧੀਆ ਚੱਲਦੀ ਹੈ? ਕਿ ਝੋਨੇ ਦੇ ਪੌਦੇ ਦੀ ਕ੍ਰਿਟੀਕਲ ਸਟੇਜ 'ਤੇ ਰਿਕੁਆਇਰਮੈਂਟ ਪੂਰੀ ਹੋਵੇ। ਦੂਜਾ ਤਰੀਕਾ ਕੀ ਹੈ? ਦੂਜਾ ਤਰੀਕਾ ਇਹ, ਆਪਾਂ ਜ਼ਮੀਨ ਨੂੰ ਇੰਨਾ ਕੁ ਜ਼ਿਆਦਾ ਪ੍ਰੈਸ ਕਰ ਦਈਏ ਕਿ ਹਵਾ ਬਾਹਰ ਨਿਕਲ ਜਾਵੇ। ਪਾਣੀ ਦੀ ਲੋੜ ਨੂੰ ਮੁੱਖ ਰੱਖ ਕੇ ਜੀਵਨ ਦੋ ਹਿੱਸਿਆਂ 'ਚ ਵੰਡ ਹੋਇਆ, ਬਨਸਪਤੀ ਜਗਤ ਤੇ ਪਸ਼ੂ ਜਗਤ। ਜਿਹੜਾ ਝੋਨਾ ਵੀ ਬਨਸਪਤੀ ਹੈ, ਇੱਕ ਜਕੜ ਤੇ ਬਨਸਪਤੀ ਨੂੰ ਸਿਰਫ ਪਾਣੀ ਦੀ ਜ਼ਰੂਰਤ ਨਹੀਂ, ਕਾਹਦੀ ਜ਼ਰੂਰਤ ਹੈ? ਨਮੀ ਦੀ। ਇਸ ਕਰਕੇ ਆਪਾਂ ਨਮੀ ਹੀ ਦੇਣੀ ਆ ਉਹਨੂੰ, ਪਾਣੀ ਦੇਣ ਦੀ ਜ਼ਰੂਰਤ ਨਹੀਂ ਹੈਗੀ ਝੋਨੇ ਨੂੰ। ਤੇ ਕਰਨਾ ਕੀ, ਆਪਾਂ ਪ੍ਰੈਸ ਕੀਤਾ ਜ਼ਮੀਨ ਨੂੰ, ਪ੍ਰੈਸ ਕਰਨ ਤੋਂ ਬਾਅਦ ਫਿਰ ਆਪਾਂ ਬੀਜ ਜਿਹੜਾ ਡਰਿਲ ਕਰ ਦੇਣਾ, ਕਿਉਂਕਿ ਨੇਚਰ ਦੇ ਵਿੱਚ ਡਿਸਪਰਸਲ ਆਫ ਸੀਡ ਹੈ, ਡਿਸਪਰਸਲ ਆਫ ਸੀਡਲਿੰਗ ਨਹੀਂ ਹੈਗੀ ਕਿਤੇ ਵੀ। ਇਸ ਕਰਕੇ ਜਿਹੜੀ ਬੀਜ ਤੋਂ ਬੀਜੀ ਹੋਈ ਫਸਲ ਹਮੇਸ਼ਾ ਬੈਟਰ ਹੋਊਗੀ। ਜੇਕਰ ਝੋਨਾ ਆਪਾਂ ਨੂੰ ਬੀਜ ਤੋਂ ਬੀਜਣਾ ਆ ਗਿਆ, ਫਿਰ ਜਿਹੜੀ ਸਾਡਾ ਜਿਹੜਾ ਝੋਨੇ ਦਾ ਝਾੜ ਵੀ ਜ਼ਿਆਦਾ ਵਧੀਆ ਹੋਊਗਾ ਤੇ ਉਹਦਾ ਮਿਆਰ ਵੀ ਵਧੀਆ ਹੋਊਗਾ। ਤੇ ASR system ਇਹ ਹੈਗਾ ਝੋਨੇ ਨੂੰ ਬੀਜ ਤੋਂ ਝੋਨੇ ਦੀ ਤਰ੍ਹਾਂ ਬੀਜਣ ਦਾ ਤਰੀਕਾ, ਝੋਨੇ ਨੂੰ ਬੀਜ ਤੋਂ ਝੋਨੇ ਦੀ ਤਰ੍ਹਾਂ ਬੀਜਣ ਦਾ ਤਰੀਕਾ। ਜਿਹੜਾ DSR ਆ, ਝੋਨੇ ਨੂੰ ਬੀਜ ਤੋਂ ਕਣਕ ਦੀ ਤਰ੍ਹਾਂ ਬੀਜਣ ਦਾ ਤਰੀਕਾ ਸੀਗਾ। ਤੇ ਇਸ ਕਰਕੇ ਆਪਾਂ ਨੂੰ ਇਹ ਧਿਆਨ।
ਅੱਛਾ, ਇਹ ਜਿਹੜਾ ASR ਆ, ਇਹ ਇੱਕ ਤਾਂ ਹੁੰਦਾ ਕੱਦੂ ਕਰਕੇ ਝੋਨਾ ਬੀਜਣਾ। ਉਹ ਜੋ ਕੱਦੂ ਕਰਦੇ ਆ ਆਪਾਂ, ਉੱਥੇ ਇੱਕ ਤਰ੍ਹਾਂ ਦਾ ਜ਼ਮੀਨ 'ਚ ਲੈਂਟਰ ਖੜਾ ਕਰ ਦਿੰਦੇ ਆ, ਪਾਣੀ ਥੱਲੇ ਨਹੀਂ ਜਾਂਦਾ, ਪਾਣੀ ਖੜਾ ਹੋ ਜਾਂਦਾ। ਉਦੋਂ ਬਾਅਦ ਫਿਰ ਉਹ ਪਨੀਰੀ ਨਾਲ ਆਪਾਂ ਝੋਨੇ ਪਨੀਰੀ ਲਗਾਉਂਦੇ ਆ। ਦੂਜਾ ਤਰੀਕਾ ਸਿੱਧੀ ਬਿਜਾਈ ਦਾ। ਸਿੱਧੀ ਬਿਜਾਈ ਦੇ ਦੋ ਤਰੀਕੇ, ਇੱਕ DSR, ਇੱਕ ASR। ਹੁਣ ਤੱਕ DSR ਨਾਲ ਸੀ, ਜੋ ਡਾਕਟਰ ਸਾਹਿਬ ਨੇ ਦਿੱਤਾ ਉਹਨਾਂ ਨੇ ASR ਵਧੀਆ ਦਿੱਤਾ। ਇਹ ਕਹਿੰਦੇ ਆਪਾਂ ਜਦੋਂ ਝੋਨੇ ਦੀ ਸਿੱਧੀ ਬਿਜਾਈ ਕਰਨੀ ਆ, ਆਪਾਂ ਕਣਕ ਵਾਂਗੂ ਨਹੀਂ ਬੀਜ ਸਕਦੇ, ਉਹਦੇ ਵਾਸਤੇ ਸਾਨੂੰ ਸੋਇਲ ਨੂੰ ਕੰਪੈਕਟ ਕਰਨਾ ਪੈਣਾ। ਤਾਂ ਪਹਿਲਾਂ 6 ਵਾਰੀ ਸੁਹਾਗਾ ਮਾਰਨਾ, 6 ਵਾਰੀ ਸੁਹਾਗਾ ਮਾਰ ਕੇ ਉਹਨੂੰ ਕੰਪੈਕਟ ਕਰਤਾ। ਉਸ ਤੋਂ ਬਾਅਦ ਡਰਿਲ ਮਸ਼ੀਨ ਦੇ ਨਾਲ ਝੋਨਾ ਬੀਜਤਾ, ਡਰਿਲ ਮਸ਼ੀਨ ਨਾਲ ਬੀਜ ਕੇ ਉੱਪਰ ਦੋ ਵਾਰੀ ਸੁਹਾਗਾ ਹੋਰ ਮਾਰਤਾ। ਅੱਛਾ, ਉਹਦੇ ਨਾਲ ਇੱਕ ਤਾਂ ਪਨੀਰੀ ਲਗਾਉਣ ਦੀ ਬੱਚਤ, ਇੱਕ ਕੱਦੂ ਕਰਨ ਦੇ ਬੱਚਤ, ਤੇ ਮਤਲਬ ਕਿ ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਹੀ ਉਹਦੇ ਨਾਲ ਮਤਲਬ ਕਿ ਕਮ ਸੇ ਕਮ 8-10 ਹਜ਼ਾਰ ਰੁਪਈਆ ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ 'ਚ ਹੀ ਲਾਗਤ ਦੀ ਬੱਚਤ ਹੋ ਜਾਂਦੀ ਆ। ਫਿਰ ਜਿਹੜਾ ਪਾਣੀ ਆ, ਉਹਦੇ 'ਚ ਪਾਣੀ ਬਹੁਤ ਹੀ ਘੱਟ ਲੱਗਦਾ। ਔਰ ਦੂਜੀ ਅਗਲੀ ਗੱਲ, ਜਿਹੜੇ ਹੜ੍ਹ ਆਉਂਦੇ ਆ ਨਾ, ਇਹ ਜ਼ਮੀਨ 'ਚ ਹੜ੍ਹ ਵੀ ਨਹੀਂ ਆਉਂਦੇ, ਕਿਉਂਕਿ ਜਿਹੜਾ ਪਾਣੀ ਉਹ ਸਾਰਾ ਥੱਲੇ ਨਿਕਲ ਜਾਂਦਾ, ਪਾਣੀ ਉੱਥੇ ਇੱਧਰ ਉੱਧਰ ਨਹੀਂ ਜਾਂਦਾ ਆਮ ਤੌਰ ਤੇ। ਤੇ ਇਹਦੇ ਉਸ ਦੇ ਵਿੱਚ ਉਹ ਪਾਣੀ ਦੀ ਮੁਸ਼ਕਲ ਨਾਲ ਉਹਦੇ 'ਚ 85% 15% ਪਾਣੀ ਲੱਗਦਾ, 85% ਪਾਣੀ ਦੀ ਬੱਚਤ ਆ। ਤੇ ਝਾੜ ਜਿਵੇਂ ਪਿਛਲੀ ਵਾਰ ਅਸੀਂ ਕਿਸਾਨਾਂ ਨੂੰ ਲੈਂਦਾ ਸੀ, ਝਾੜ ਜਿਹੜਾ ਕੱਦੂ ਆ ਉਹਦੇ ਜਿੰਨਾ ਹੀ ਆ, ਇੱਕ ਅੱਧਾ ਮਣ ਜ਼ਿਆਦਾ ਚਾਹੇ ਹੋਵੇ ਪਰ ਉਹਦੋਂ ਘੱਟ ਨਹੀਂ ਹੈ।